ਸ਼੍ਰੋਮਣੀ ਅਕਾਲੀ ਦਲ ਨੂੰ ਵੱਡਾ ਝਟਕਾ, ਦੁਆਬਾ ਜ਼ੋਨ ਦੇ ਪ੍ਰਧਾਨ ਭਲਵਾਨ ਜਾਡਲਾ ਬੀਜੇਪੀ ਵਿੱਚ ਹੋਏ ਸ਼ਾਮਲ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂਸ਼ਹਿਰ ਵਿਖੇ ਮਿਲੀ ਜਾਣਕਾਰੀ ਮੁਤਾਬਕ ਬੀਜੇਪੀ ਪਾਰਟੀ ਨੂੰ ਅੱਜ ਉਸ ਸਮੇਂ ਭਾਰੀ ਬਲ ਅਤੇ ਸ਼੍ਰੋਮਣੀ ਅਕਾਲੀ ਦਲ ਨੂੰ ਵੱਡਾ ਝਟਕਾ ਮਿਲਿਆ, ਜਦੋਂ ਸ਼੍ਰੋਮਣੀ ਅਕਾਲੀ ਦਲ ਬੀਸੀ ਵਿੰਗ ਦੇ ਦੁਆਬਾ ਜ਼ੋਨ ਦੇ ਪ੍ਰਧਾਨ ਅਤੇ ਰਾਸ਼ਟਰੀ ਜਨਰਲ ਸਕੱਤਰ ਭਲਵਾਨ ਭੁਪਿੰਦਰ ਪਾਲ ਸਿੰਘ ਜਾਡਲਾ ਅਤੇ ਆਪਣੇ ਸਾਥੀਆਂ ਸਮੇਤ ਬੀਜੇਪੀ ਪਾਰਟੀ ਵਿੱਚ ਸ਼ਮੂਲੀਅਤ ਕੀਤੀ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂਸ਼ਹਿਰ।
ਜੀ, ਬਹੁਤ ਭਾਰਤੀ ਜਨਤਾ ਪਾਰਟੀ ਵਿੱਚ ਇਹਨਾਂ ਆਉਣ ਦਾ ਬਹੁਤ ਬਹੁਤ ਸਵਾਗਤ ਹੈ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਨਿਵਾਸਲੂ ਜੀ ਉਹਨਾਂ ਨੇ ਇਹਨੂੰ ਪਾਰਟੀ ਵਿੱਚ ਇਹਨਾਂ ਨੂੰ ਸ਼ਾਮਲ ਕੀਤਾ ਔਰ ਮੈਂ ਸਮਝਦਾ ਕਿ ਇਹ ਪਾਰਟੀ ਲਈ ਦਿਨ ਰਾਤ ਕਰਕੇ ਇਹ ਸੇਵਾ ਕਰਨਗੇ। ਔਰ ਖਾਸ ਕਰਕੇ ਇਲੈਕਸ਼ਨ ਜਿਹੜੀ ਆ ਰਹੀ ਆਪਣੀ ਬਾਈ ਇਲੈਕਸ਼ਨ ਹੈ ਐਮਐਲਏ ਦੀ, ਉਹਦੇ 'ਚ ਤਾਂ ਮੈਂ ਸਮਝਦਾ ਵੀ ਇਹਨਾਂ ਨੂੰ ਦਿਨ ਰਾਤ ਕੰਮ ਕਰਨਾ ਚਾਹੀਦਾ।
ਭਲਵਾਨ ਜੀ, ਅੱਜ ਤੁਸੀਂ ਬੀਜੇਪੀ ਜੁਆਇਨ ਕੀਤੀ ਹੈ, ਇਹਦੇ ਬਾਰੇ ਤੁਹਾਡੇ ਕੁਝ ਵਿਚਾਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਸਮਝਦਾ ਕਿ ਸੁਭਾਗਾ ਸਮਾਂ ਆ ਕਿ ਦੇਸ਼ ਦੀ ਜਿਹੜੀ ਸਭ ਤੋਂ ਬੜੀ ਪਾਰਟੀ ਆ ਬੀਜੇਪੀ, ਭਾਰਤੀ ਜਨਤਾ ਪਾਰਟੀ, ਜਿਹਦੇ ਵਿੱਚ ਮੈਨੂੰ ਵੀ ਜਿਹੜਾ ਕੰਮ ਕਰਨ ਦਾ ਮੌਕਾ ਮਿਲਿਆ। ਮੈਂ ਆਪਣੇ ਬਹੁਤ ਹੀ ਸਤਿਕਾਰਯੋਗ ਸਿਆਸੀ ਗੁਰੂ ਸਰਦਾਰ ਚਰਨਜੀਤ ਸਿੰਘ ਅਟਵਾਲ ਸਾਹਿਬ, ਫਾਰਮਰ ਜਿਹੜੇ ਸਪੀਕਰ ਵਿਧਾਨ ਸਭਾ ਤੇ ਡਿਪਟੀ ਸਪੀਕਰ ਲੋਕ ਸਭਾ ਰਹੇ ਆ, ਤੇ ਉਹਨਾਂ ਦੇ ਹੋਣਹਾਰ ਸੁਪੁੱਤਰ ਇੰਦਰ ਇਕਬਾਲ ਸਿੰਘ ਸਾਬਕਾ ਐਮਐਲਏ ਸਾਹਿਬ, ਉਹਨਾਂ ਦੇ ਜਿਹੜੇ ਕਹਿ ਲਓ ਕਿ ਪ੍ਰੇਰਣਾ ਸਦਕਾ ਅੱਜ ਬੀਜੇਪੀ ਜੁਆਇਨ ਕੀਤੀ ਹੈ, ਜਿਹਦੇ ਵਿੱਚ ਸ਼੍ਰੀ ਨਿਵਾਸਲੂ ਜੀ ਨੇ, ਜਿਹੜੇ ਕਿ ਬੀਜੇਪੀ ਦੇ ਮਹਾਮੰਤਰੀ ਨੇ, ਉਹਨਾਂ ਨੇ ਮੈਨੂੰ ਬੀਜੇਪੀ ਜੁਆਇਨ ਕੀਤੀ। ਇਸ ਪਾਰਟੀ 'ਚ ਆਉਣ ਦੇ ਲਈ ਮੈਂ ਆਪਣੀ ਸਾਰੀ ਜਥੇਬੰਦੀ, ਕਿਉਂਕਿ ਮੈਂ ਪਿਛਲੇ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦੁਆਬਾ ਜ਼ੋਨ ਦੇ ਵਿੱਚ ਸੇਵਾ ਨਿਭਾ ਰਿਹਾ ਐਜ਼ ਏ ਮੁੱਖ ਸੇਵਾਦਾਰ ਦੁਆਬੇ ਦੇ ਵਿੱਚ, ਜਿੱਥੇ ਛੇ ਜ਼ਿਲ੍ਹਿਆਂ ਦੇ ਵਿੱਚ ਮੈਂ ਪਿਛਲੇ ਬਾਰਾਂ ਸਾਲ ਤੋਂ ਕੰਮ ਕਰ ਰਿਹਾ। ਅੱਜ ਅਟਵਾਲ ਸਾਹਿਬ ਦੀ ਪ੍ਰੇਰਣਾ ਸਦਕਾ ਮੈਨੂੰ ਇੱਧਰ ਆਉਣਾ ਪਿਆ। ਉਹਦਾ ਕਾਰਨ ਕੀ ਹੈ ਕਿ ਜੋ ਅਜੋਕੇ ਸਮੇਂ ਦੀ ਮੁੱਖ ਲੋੜ ਹੈ, ਉਹ ਨੈਸ਼ਨਲ ਪਾਰਟੀ ਮੁੱਖ ਸਮੇਂ ਦੀ ਲੋੜ ਹੈ, ਕਿਉਂਕਿ ਬੀਜੇਪੀ ਦਾ ਜਿਹੜਾ ਕਾਰਜਸ਼ੈਲੀ ਹੈ ਬਹੁਤ ਵੱਡੀ ਹੈ। ਅੱਜ ਦੇਸ਼ ਨੂੰ ਵਧੀਆ ਪਾਸੇ ਬੀਜੇਪੀ ਲੈ ਕੇ ਜਾ ਰਹੀ ਹੈ। ਇਹੋ ਕਾਰਨ ਹੈ ਕਿ ਅਸੀਂ ਬੀਜੇਪੀ ਨੂੰ ਜੁਆਇਨ ਕੀਤਾ। ਤੇ ਦੂਸਰੀ ਗੱਲ, ਕਈ ਵਾਰ ਕੁਝ ਪਾਰਟੀ ਆਪਣੀ ਪਾਰਟੀ ਦੇ ਅੰਦਰ ਇਸ ਤਰ੍ਹਾਂ ਦੀਆਂ ਗੱਲਾਂ ਹੋ ਜਾਂਦੀਆਂ ਕਿ ਵਖਰੇਵੇਂ ਹੋ ਜਾਂਦੇ ਆ ਕਿ ਸਾਨੂੰ ਅਜਿਹੇ ਜਿਹੜੇ ਕੌੜੇ ਫੈਸਲੇ ਵੀ ਜਿਹੜੇ ਆ ਉਹ ਲੈਣੇ ਪੈਂਦੇ ਆ। ਸੋ ਮੈਂ ਅੱਜ ਬੜਾ ਇਸ ਗੱਲ ਤੋਂ ਪ੍ਰਭਾਵਿਤ ਆ, ਕਿਉਂਕਿ ਸਾਡੇ ਪੀਐਮ ਸਾਹਿਬ ਸ਼੍ਰੀ ਨਰਿੰਦਰ ਮੋਦੀ ਜੀ, ਜਿਨ੍ਹਾਂ ਨੇ ਦੇਸ਼ ਦੇ ਵਿੱਚ ਬੜੇ ਵੱਡੇ ਲੈਵਲ ਤੇ ਵਿਕਸਿਤ ਕੰਮ ਕੀਤੇ ਆ, ਜਿਹੜੇ ਤੀਸਰੀ ਵਾਰ ਦੇਸ਼ ਦੇ ਪੀਐਮ ਬਣੇ ਆ। ਆਉਣ ਵਾਲੇ ਸਮੇਂ ਦੇ ਵਿੱਚ ਜੋ ਮਾੜੀਆਂ ਮੋਟੀਆਂ ਕਮੀਆਂ ਪੇਸ਼ੀਆਂ ਡਿਵੈਲਪਮੈਂਟ ਵੱਲੋਂ ਜਾਂ ਹੋਰ ਪਾਸਿਓਂ ਦੇਸ਼ ਦੇ ਵਿੱਚ ਰਹਿੰਦੀਆਂ, ਮੈਂ ਸਮਝਦਾ ਕਿ ਉਹ ਵੀ ਵੱਡੇ ਲੈਵਲ ਤੇ ਜਿਹੜੀਆਂ ਦੂਰ ਕੀਤੀਆਂ ਜਾਣਗੀਆਂ। ਸੋ ਸਮੇਂ ਦੀ ਜਿਹੜੀ ਨਜ਼ਾਕਤ ਨੂੰ ਦੇਖਦੇ ਹੋਏ ਅੱਜ ਅਸੀਂ ਆਪਣੀ ਪੂਰੀ ਜਥੇਬੰਦੀ, ਦੁਆਬਾ ਜ਼ੋਨ ਦੀ ਪੂਰੀ ਜਥੇਬੰਦੀ, ਜਿਸ ਦੇ ਵਿੱਚ ਸੀਨੀਅਰ ਆਗੂ, ਜਿਸ ਦੇ ਵਿੱਚ ਐਸਸੀ ਵਿੰਗ, ਸ਼੍ਰੋਮਣੀ ਅਕਾਲੀ ਦਲ ਬੀਸੀ ਵਿੰਗ, ਸ਼੍ਰੋਮਣੀ ਅਕਾਲੀ ਦਲ ਕਿਸਾਨ ਵਿੰਗ, ਸ਼੍ਰੋਮਣੀ ਅਕਾਲੀ ਦਲ, ਇਸ ਤਰ੍ਹਾਂ ਦੇ ਜਿਹੜੇ ਸਾਰੇ ਬੁੱਧੀਜੀਵ ਸਾਡੇ ਨਾਲ ਸੀਗੇ, ਅੱਜ ਸਾਰੇ ਅਸੀਂ ਇਕੱਠੇ ਤੌਰ ਤੇ ਜਿਹੜੀ ਆ ਬੀਜੇਪੀ ਨੂੰ ਜੁਆਇਨ ਕੀਤੀ।
ਆਉਣ ਵਾਲੇ ਸਮੇਂ 'ਚ ਭਲਵਾਨ ਜੀ, ਤੁਹਾਡਾ ਕੀ ਏਜੰਡਾ ਰਹੇਗਾ?
ਦੇਖੋ, ਸਾਡਾ ਏਜੰਡਾ ਸ਼ੁਰੂ ਤੋਂ ਹੀ ਲੋਕ ਸੇਵਾ ਆ, ਲੋਕਾਂ ਦੇ ਨਾਲ ਜੁੜੇ ਆ, ਗਰਾਊਂਡ ਲੈਵਲ ਤੇ ਕੰਮ ਕਰਦੇ ਆ। ਬੇਸ਼ੱਕ ਉਹ ਪੰਚਾਇਤੀ ਇਲੈਕਸ਼ਨ ਹੋਣ, ਬਲਾਕ ਸੰਮਤੀਆਂ ਦੇ ਇਲੈਕਸ਼ਨ ਹੋਣ, ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਹੋਣ, ਜਾਂ ਜਿਹੜੀਆਂ ਤੁਹਾਨੂੰ ਪਤਾ ਕਿ ਬਾਈ ਇਲੈਕਸ਼ਨ ਚੱਲ ਰਹੀਆਂ, ਇਸ ਟਾਈਮ ਜਲੰਧਰ ਦੀ ਬਾਈ ਇਲੈਕਸ਼ਨ ਚੱਲ ਰਹੀ ਹੈ, ਅਸੀਂ ਹਰੇਕ ਬੂਥ ਲੈਵਲ ਤੇ ਬੀਜੇਪੀ ਨੂੰ ਸਟਰੋਂਗ ਕਰਨ ਲਈ, ਮਜ਼ਬੂਤ ਕਰਨ ਲਈ ਜਿਹੜਾ ਦਿਨ ਰਾਤ ਇੱਕ ਕੰਮ ਕਰਾਂਗੇ, ਕਿਉਂਕਿ ਜੇਕਰ ਤੁਹਾਡੀ ਪਾਰਟੀ ਤਕੜੀ ਮਜ਼ਬੂਤ ਹੈ ਤੇ ਤਾਂ ਹੀ ਲੋਕਾਂ ਦੇ ਅਸੀਂ ਕੰਮ ਕਰਾ ਸਕਾਂਗੇ। ਤੁਸੀਂ ਦੇਖਿਆ ਪਿਛਲੇ ਸਮੇਂ ਦੇ ਵਿੱਚ ਜੋ ਬੀਜੇਪੀ ਦਾ ਗ੍ਰਾਫ ਹੈ ਉਹ ਬਹੁਤ ਵਧਿਆ, ਲੋਕਾਂ ਨੇ ਅਥਾਹ ਪਿਆਰ ਦਿੱਤਾ ਹੈ। ਤੋਂ ਵੱਡੇ ਲੈਵਲ ਤੇ ਜਿੱਥੇ ਸਤਾਈ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਬੀਜੇਪੀ ਦੀ ਸਰਕਾਰ ਵੀ ਬਣੇਗੀ, ਔਰ ਜਿਹੜੇ ਹੁਣ ਬਾਈ ਇਲੈਕਸ਼ਨ ਹੋ ਰਹੇ ਆ ਇਹਨਾਂ ਦੇ ਵਿੱਚ ਅਸੀਂ ਜਿਹੜਾ ਗਰਾਊਂਡ ਲੈਵਲ ਤੇ ਕੰਮ ਕਰਾਂਗੇ। ਤੇ ਇਸੇ ਤਰ੍ਹਾਂ ਪਿੰਡਾਂ ਦੇ ਵਿੱਚ, ਪੰਚਾਇਤਾਂ ਦੇ ਵਿੱਚ ਆਪਾਂ ਬਣਾਉਣ ਲਈ, ਪੰਚਾਇਤਾਂ ਨੂੰ ਬਣਾਉਣ ਲਈ ਯਤਨਸ਼ੀਲ ਰਵਾਂਗੇ। ਮਿਊਨਸੀਪਲ ਕਾਰਪੋਰੇਸ਼ਨ ਦੇ ਇਲੈਕਸ਼ਨ ਆ ਰਹੇ ਆ, ਉਹਨਾਂ ਦੇ ਵਿੱਚ ਆਪਦੇ ਸਾਡੇ ਮੇਅਰ ਬਣਨਗੇ, ਐਮਸੀ ਬਣਨਗੇ, ਉਸ ਦੇ ਵਿੱਚ ਅਸੀਂ ਪੂਰੀ ਜਿਹੜੀ ਆ ਆਪਣਾ ਪੂਰਾ ਜਿਹੜਾ ਰੂਪਰੇਖਾ ਲੈ ਕੇ ਜਾਵਾਂਗੇ, ਤਾਂ ਕਿ ਜਿਹੜੀ ਬੀਜੇਪੀ ਆ ਉਹ ਵੱਡੇ ਲੈਵਲ ਤੇ ਗਰੋ ਕਰ ਸਕੇ। ਵੈਸੇ ਤਾਂ ਪਹਿਲਾਂ ਬਹੁਤ ਵੱਡੀ ਪਾਰਟੀ ਹੈ, ਪਰ ਇਸ ਡਿਵੈਲਪਮੈਂਟ ਪਾਰਟੀ ਦੇ ਵਿੱਚ ਜੋ ਤਿਲ ਫੁੱਲ ਜਿੰਨਾ ਯੋਗਦਾਨ ਸਾਡੇ ਕੋਲ ਪਏਗਾ ਉਹ ਅਸੀਂ ਪਾਉਣ ਤੋਂ ਕਦੇ ਵੀ ਗੁਰੇਜ਼ ਨਹੀਂ ਕਰਾਂਗੇ।